ਹੈਲੇਲੂਯਾਹ।
ਹਾਲੇਲੂਇਆ।
ਹੈਲੇਲੂਯਾਹ।
ਹਾਲੇਲੂਇਆ।
ਹੈਲੇਲੂਯਾਹ।
ਬੋਲੋ ਯਿਸੂ ਦੇ ਲਹੂ ਦੀ
ਜੈ।
ਪ੍ਰਭੂ ਦਾ ਧੰਨਵਾਦ ਕਰਦੇ ਹਾਂ ਅੱਜ ਇਸ ਪਾਕ ਤੇ ਪਵਿੱਤਰ ਸਮੇਂ ਲਈ ਜਿਸ ਪਰਮੇਸ਼ਰ ਨੇ ਸਾਨੂੰ ਤੌਫੀਕ ਬਖਸ਼ੀ। ਅਸੀਂ ਪਰਮੇਸ਼ਰ ਦੇ ਵਚਨ ਚੋਂ ਦੇਖੀਏ। ਪਰਮੇਸ਼ਰ ਦਾ ਵਚਨ ਖੋਲ੍ਹਣ ਤੋਂ ਪਹਿਲਾਂ ਮੈਂ pastor Rafiq ਮਸੀਹ ਸਾਰੇ ਭੈਣ ਭਰਾ ਨੂੰ ਜੈ ਮਸੀਹ ਦੀ ਕਹਿਣਾ। ਔਰ ਵਚਨ ਜੋ ਦੇਖਣ ਜਾ ਰਹੇ ਸੀ, ਜਬੂਰ ਨੰਬਰ ਚਾਲੀ ਉਹਦੀ ਪੰਜ ਆਇਤ ਲਿਖਿਆ, ਮੁਬਾਰਕ ਉਹ ਇਨਸਾਨ ਆ ਜੋ ਪਰਮੇਸ਼ਰ ਦਾ ਆਸਰਾ ਲੈਂਦਾ, ਕਿਉਂਕਿ ਘਮੰਡੀਆਂ ਤੇ ਝੂਠਿਆਂ ਵੱਲ ਖੁਦਾ ਧਿਆਨ ਨਹੀਂ ਕਰਦਾ। ਇਸ ਲਈ ਮੇਰੇ ਪਿਆਰੇ ਭੈਣੋ ਤੇ ਭਰਾਓ, ਸਾਨੂੰ ਸਭ ਨੂੰ ਪਰਮੇਸ਼ਰ ਦਾ ਆਸਰਾ ਲੈਣਾ ਚਾਹੀਦਾ। ਜੋ ਕੋਈ ਪਰਮੇਸ਼ਰ ਦਾ ਆਸਰਾ ਲੈਂਦਾ, ਉਹ ਆਪਣੇ ਆਪ ਨੂੰ ਨੀਵਿਆਂ ਕਰਦਾ, ਹਲੀਮ ਕਰਦਾ, ਨਰਮ ਕਰਦਾ, ਕਿਉਂਕਿ ਬਾਈਬਲ 'ਚ ਲਿਖਿਆ ਘਮੰਡੀਆਂ ਦਾ ਰੱਬ ਸਾਹਮਣਾ ਕਰਦਾ ਤੇ ਹਲੀਮਾਂ ਉੱਤੇ ਰੱਬ ਕਿਰਪਾ ਕਰਦਾ। ਇਸ ਲਈ ਜੇ ਅਸੀਂ ਰੱਬ ਦੀ ਕਿਰਪਾ ਲੈਣੀ ਆ, ਆਪਣੇ ਆਪ ਨੂੰ ਹਲੀਮ ਬਣਾਈਏ, ਛੋਟੇ ਬਣਾਈਏ, ਝੂਠ ਵਰਗੀਆਂ ਵੱਡੀਆਂ ਪਾਪ ਦੀਆਂ ਜੜ੍ਹਾਂ ਉਹਨਾਂ ਨੂੰ ਖਤਮ ਕਰੀਏ, ਕਿਉਂਕਿ ਝੂਠ ਨੇ ਬੜੇ ਬੜੇ ਇਮਾਨਦਾਰਾਂ ਦੀਆਂ ਜੜ੍ਹਾਂ ਹਿਲਾਤੀਆਂ। ਜਦੋਂ ਅਸੀਂ ਬਾਈਬਲ ਦੇਖਦੇ ਹਾਂ, ਰਸੂਲਾਂ ਦੇ ਕਰਤੱਵ, ਉਹਦੇ 'ਚ ਇੱਕ ਸਟੋਰੀ ਆ ਪਹਿਲੀ ਕਲੀਸਿਆ ਦੇ ਖਾਨਦਾਨ ਦੀ। ਪਹਿਲੀ ਕਲੀਸਿਆ ਦਾ ਇੱਕ ਖਾਨਦਾਨ ਸੀ, ਉਹਦਾ ਨਾਂ ਸੀ ਹਨਨੀਆ ਸਫੀਰਾ। ਹਨਨੀਆ ਸਫੀਰਾ ਉਹ ਉਸ ਸਮੇਂ ਦੇ ਲੋਕ ਸੀ ਜਦੋਂ ਕਲੀਸਿਆ 'ਚ ਕੋਈ ਵੀ ਇਨਸਾਨ ਆਪਣੀ ਜ਼ਮੀਨ ਜਾਇਦਾਦ ਵੇਚਦਾ ਸੀ, ਉਹਦਾ ਟਾਈਥ ਲਿਆਣ ਕੇ ਚੇਲਿਆਂ ਨੂੰ ਦਿੰਦਾ ਸੀ, ਉਹਦਾ ਦਸਵਾਂ ਹਿੱਸਾ ਲਿਆ ਕੇ ਚੇਲਿਆਂ ਨੂੰ ਦਿੰਦਾ ਸੀ। ਇਹਨਾਂ ਦੋਨਾਂ ਜੀਆਂ ਨੇ ਜ਼ਮੀਨ ਦਾ ਇੱਕ ਟੁਕੜਾ ਵੇਚਿਆ ਔਰ ਸਲਾਹ ਬਣਾ ਲਈ ਕਿ ਪਤਰਸ ਹੁਣੀ ਤੇ ਹੋਰ ਚੇਲੇ ਕਿਹੜੇ ਵੇਖਦੇ ਆ, ਅਸੀਂ ਥੋੜੇ ਪੈਸੇ ਹੀ ਦੱਸ ਦਾਂਗੇ ਤੇ ਟਾਈਥ ਥੋੜਾ ਬਣੇਗਾ, ਉਹ ਕਿਹੜੇ ਵੇਖਦੇ ਆ। ਦੋਨਾਂ ਜੀਆਂ ਸਲਾਹ ਕਰ ਲਈ ਪਈ ਇੰਨਾ ਕੁ ਮੁੱਲ ਦੱਸ ਦਾਂਗੇ ਤੇ ਇੰਨਾ ਕੁ ਟਾਈਥ ਬਣਦਾ ਤੇ ਜਾ ਕੇ ਦੇ ਆਵਾਂਗੇ। ਜਦੋਂ ਬੰਦਾ ਜਿਹੜਾ ਹਨਨੀਆ ਸੀ, ਉਹ ਟਾਈਥ ਲੈ ਕੇ ਗਿਆ, ਜਿਹੜਾ ਕਿ ਬਹੁਤ ਘੱਟ ਸੀ ਮੁੱਲ ਤੋਂ। ਪਤਰਸ ਨੇ ਅਜੇ ਹਨਨੀਆ ਕੁਛ ਨਹੀਂ ਬੋਲਿਆ, ਪਤਰਸ ਨੂੰ ਪਾਕ ਰੂਹ ਨੇ ਸਮਝਾ ਦਿੱਤਾ ਕਿ ਇਹ ਬੰਦਾ ਜਿਹੜਾ ਆ ਰਿਹਾ ਵਾ, ਇਹ ਝੂਠ ਬੋਲੇਗਾ ਔਰ ਇਹਨੂੰ ਠੀਕ ਤਰ੍ਹਾਂ ਦੇ ਨਾਲ ਦੱਸ ਦੇਈਂ। ਉਹ ਜਦੋਂ ਹਨਨੀਆ ਉੱਥੇ ਪਹੁੰਚਿਆ ਹੀ, ਪਤਰਸ ਨੇ ਕਿਹਾ, ਹਨਨੀਆ, ਸ਼ੈਤਾਨ ਤੇਰੇ ਮਨ 'ਚ ਕਿਉਂ ਆ ਵੜਿਆ ਜੋ ਤੂੰ ਪਵਿੱਤਰ ਆਤਮਾ ਨਾਲ ਝੂਠ ਬੋਲੇ, ਖੇਤ ਦੇ ਮੁੱਲ ਵਿੱਚੋਂ ਕੁਝ ਰੱਖ ਛੱਡੇ? ਕੀ ਉਹ ਖੇਤ ਜਿੰਨਾ ਚਿਰ ਤੇਰਾ ਰਿਹਾ ਉਹ ਤੇਰਾ ਸੀ, ਜਾਂ ਵਿਕ ਗਿਆ ਤਾਂ ਉਹ ਤੇਰੇ ਵੱਸ ਚੋਂ ਬਾਹਰ ਸੀ? ਤਿੰਨ ਚਾਰ ਮੌਕੇ ਪਤਰਸ ਨੇ ਉਹਨੂੰ ਦਿੱਤੇ ਆਪਣੀ ਗਲਤੀ ਨੂੰ ਮੰਨਣ ਦੇ, ਪਰ ਉਹ ਬੰਦਾ ਆਪਣੀ ਗੱਲ ਤੇ ਅੜਿਆ ਰਿਹਾ ਕਿ ਖੇਤ ਇੰਨੇ ਦਾ ਵਿਕਿਆ। ਲਿਖਿਆ ਬਾਈਬਲ 'ਚ, ਉਹ ਝੂਠ ਮਾਰ ਕੇ ਪਤਰਸ ਦੇ ਪੈਰਾਂ 'ਚ ਡਿੱਗ ਪਿਆ ਤੇ ਉਹਦੀ ਜਾਨ ਨਿਕਲ ਗਈ। ਜੋ ਜਾਨ ਨਿਕਲ ਗਈ, ਜਵਾਨਾਂ ਨੇ ਚੁੱਕਿਆ, ਕਫਨਾ ਉਹਨੂੰ ਦਫਨ ਕਰ ਦਿੱਤਾ। ਉਹਦੇ ਬਾਅਦ ਔਰਤ ਤਿੰਨ ਘੰਟੇ ਉਡੀਕ ਕੇ, ਸਫੀਰਾ, ਉਹ ਉਧਰ ਨੂੰ ਆਈ ਕਿ ਆਦਮੀ ਨੂੰ ਗਿਆ ਤਿੰਨ ਘੰਟੇ ਹੋ ਗਏ ਆ, ਮੁੜਿਆ ਨਹੀਂ, ਕੀ ਗੱਲ ਆ? ਪਤਰਸ ਨੇ ਜਾਂਦਿਆਂ ਸਫੀਰਾ ਨੂੰ ਵੀ ਪੁੱਛਿਆ, ਸਫੀਰਾ, ਕੀ ਖੇਤ ਇੰਨੇ ਨੂੰ ਵਿਕਿਆ? ਉਹ ਆਂਦੀ, ਹਾਂ, ਇੰਨੇ ਨੂੰ ਵਿਕਿਆ। ਪਤਰਸ ਨੇ ਕਿਹਾ, ਕਿਉਂ ਤੁਸੀਂ ਏਕਾ ਕੀਤਾ ਝੂਠ ਮਾਰਨ ਦਾ, ਪ੍ਰਭੂ ਦੀ ਆਤਮਾ ਦੇ ਨਾਲ ਝੂਠ ਬੋਲਣਾ? ਪਤਰਸ ਨੇ ਕਿਹਾ, ਦੇਖ, ਤੇਰੇ ਬੰਦੇ ਨੂੰ ਜੋ ਦੱਬ ਕੇ ਆਏ ਆ, ਉਹ ਆ ਰਹੇ ਆ, ਹੁਣ ਉਹ ਤੈਨੂੰ ਵੀ ਲੈ ਜਾਣਗੇ ਤੇ ਤੈਨੂੰ ਵੀ ਦੱਬ ਦੇਣਗੇ। ਲਿਖਿਆ ਬਾਈਬਲ 'ਚ, ਉਹ ਔਰਤ ਵੀ ਉਸੇ ਵੇਲੇ ਉੱਥੇ ਡਿੱਗ ਪਈ। ਜਵਾਨਾਂ ਨੇ ਉਹਨੂੰ ਵੀ ਚੁੱਕਿਆ, ਉਹਦੇ ਆਦਮੀ ਕੋਲ ਜਾ ਕੇ ਦੱਬ ਦਿੱਤਾ।